ਸਾਡਾ ਜਿਹੜਾ ਹਲਕਾ ਹੈਗਾ ਆ ਸਾਹਨੇਵਾਲ ਆ, ਸਾਡੇ ਹਲਕੇ ਦਾ ਜਿਹੜਾ ਲੋਕਲ ਐਮਐਲਏ ਆ, ਉਹਦੇ ਬੰਦਿਆਂ ਨੇ ਸਾਡੇ ਉੱਤੇ ਹਮਲਾ ਕੀਤਾ ਸੀਗਾ, ਜਿਹੜੇ ਰੇਤ ਮਾਫੀਆ ਨੇ, ਰੇਤੇ ਦਾ ਕੰਮ ਕਰਦੇ ਨੇ। ਤਾਂ ਅਸੀਂ ਪਹਿਲਾਂ ਸਾਡਾ ਪਰਚਾ ਨਹੀਂ ਹੋ ਰਿਹਾ ਸੀ, ਗਵਰਨਰ ਸਾਹਿਬ ਦੇ ਪੇਸ਼ ਹੋਏ ਸੀ। ਗਵਰਨਰ ਸਾਹਿਬ ਦੇ ਉਹਦੇ ਪ੍ਰੈਸ਼ਰ ਦੇ ਨਾਲ ਸਾਡਾ ਪਰਚਾ ਦਰਜ ਕੀਤਾ ਗਿਆ ਸੀਗਾ ਤੇ ਵੀਡੀਓਜ਼ ਐਵੀਡੈਂਸ ਜੋ ਸੀਗੇ, ਉਹਨਾਂ ਦੇ ਵਿੱਚ ਕਲੀਅਰ ਸੀਗਾ ਕਿ ਸਾਡੇ ਵੱਲੋਂ ਕਿਸੇ ਦੇ ਉੱਤੇ ਕੋਈ ਹੱਥ ਨਹੀਂ ਚੱਕਿਆ ਗਿਆ, ਜੋ ਕਿ ਬਿਲਕੁਲ ਕਲੀਅਰ ਸੀਗਾ। ਤੇ ਪਰ ਫਿਰ ਵੀ ਮਹੀਨੇ ਬਾਅਦ ਜਦੋਂ ਅਸੀਂ 16 ਤਰੀਕ ਨੂੰ ਸੁਖਦੇਵ ਬਿੱਲੇ ਨੂੰ ਸੀਪੀ ਦਫ਼ਤਰ ਦੇ ਵਿੱਚੋਂ ਅਰੈਸਟ ਕਰਵਾਇਆ, ਤਾਂ ਸੀਪੀ ਦਫ਼ਤਰ ਚੋਂ ਅਰੈਸਟ ਹੋਣ ਤੋਂ ਬਾਅਦ ਜਦੋਂ ਬਿੱਲੇ ਨੂੰ ਪੁਲਿਸ ਰਿਮਾਂਡ ਦੇ ਵਿੱਚ ਲੈ ਕੇ ਗਏ ਤੇ 17 ਤਰੀਕ ਨੂੰ ਰਾਤ ਨੂੰ 10 ਵਜੇ ਉਹਦੇ ਬਿਆਨਾਂ ਦੇ ਉੱਤੇ ਸਾਡੇ 15 ਜਾਣਿਆਂ ਦੇ ਉੱਤੇ ਕ੍ਰਾਸ ਐਫਆਈਆਰ ਹੋਈ, ਜਿਹਦੇ ਵਿੱਚੋਂ 15ਵੇਂ ਬੰਦੇ ਦਾ ਨਾਮ ਨਹੀਂ ਪਤਾ, ਉਹ ਸਾਡੇ ਪਿੰਡ ਦਾ ਨਹੀਂ ਹੈਗਾ, ਕੋਈ ਨਾਮ ਗਲਤ ਆ ਕਿਸੇ ਦਾ। ਤੇ 14 ਜਾਣਿਆਂ ਦੇ ਵਿੱਚੋਂ ਤਿੰਨ ਜਾਣੇ ਜਿਹੜੇ ਹੈਗੇ ਆ, ਜੇ ਇੱਕ ਗੁਰਦੀਪ ਸਿੰਘ, ਉਹਦੇ ਮਾਤਾ ਜੀ ਤੇ ਉਹਦੀ ਭਾਬੀ, ਜਿਨ੍ਹਾਂ ਦੇ ਘਰੇ ਅਸੀਂ ਮਦਦ ਕਰਨ ਗਏ ਸੀਗੇ। ਬਜ਼ੁਰਗ ਮਾਤਾ ਜੀ ਹਾਰਟ ਦੇ ਪੇਸ਼ੈਂਟ ਆ, ਤਿੰਨ ਉਹਨਾਂ ਦੇ ਸਟੰਟ ਪੈ ਚੁੱਕੇ ਨੇ ਤੇ ਉਹ ਤੁਰ ਵੀ ਨਹੀਂ ਸਕਦੇ ਹੈਗੇ। ਇੱਕ ਉਹਨਾਂ ਦੇ ਉੱਤੇ ਤੇ ਉਹਨਾਂ ਦੇ ਬੇਟਾ, ਉਹਨਾਂ ਦੀ ਬੜੀ ਮਤਲਬ ਕੰਡੀਸ਼ਨ ਠੀਕ ਨਹੀਂ ਗੀ। ਦੋ ਗਦਾਪੁਰ ਪਿੰਡ ਤੋਂ ਨੇ, ਗਦਾਪੁਰ ਪਿੰਡ ਦੇ ਸਰਪੰਚ ਸਾਹਿਬ ਦੇ ਹਸਬੈਂਡ ਤੇ ਉਹਨਾਂ ਦੇ ਜੇਠ ਸਾਹਿਬ, ਤੇ ਇੱਕ ਲੜਕਾ ਜਿਹੜਾ ਮੈਨੂੰ ਬਚਾ ਕੇ ਲੈ ਕੇ ਆਇਆ ਸੀ, ਕੇਵਲ ਸਿੰਘ, ਪਿੰਡ ਰੌੜ ਤੋਂ ਨਿਹੰਗ ਸਿੰਘ ਆ, ਜਿਹਨੇ ਮੈਨੂੰ ਬਚਾਇਆ ਸੀਗਾ, ਤੇ ਉਹਦੇ ਉੱਤੇ ਤੇ ਬਾਕੀ ਸਾਡੇ ਪਿੰਡ ਦੇ ਜਸਪ੍ਰੀਤ ਸਿੰਘ, ਚਾਚਾ ਜੀ ਸੁਖਵਿੰਦਰ ਸਿੰਘ, ਰਮਨਦੀਪ, ਹੋਰ ਜਿੰਨੇ ਵੀ ਸਾਡੇ ਹੈਗੇ ਆ ਪਿੰਡ ਦੇ, ਜਿਨ੍ਹਾਂ ਦੇ ਉੱਤੇ ਬਲਕਿ ਹਮਲਾ ਹੋਇਆ ਸੀਗਾ, ਉਹਨਾਂ ਲੋਕਾਂ ਦੇ ਉੱਤੇ ਇਹਨਾਂ ਨੇ ਜਿਹੜੀ ਹੈ ਇੱਕ ਕ੍ਰਾਸ ਐਫਆਈਆਰ ਦਰਜ ਕੀਤੀ ਆ। ਪਹਿਲਾਂ ਤਾਂ ਸਾਨੂੰ ਇਹ ਵੀ ਨਹੀਂ ਦੱਸਿਆ ਗਿਆ। ਮੈਂ ਕਾਫੀ ਵਾਰ ਸੀਪੀ ਸਾਹਿਬ ਨੂੰ ਪੁੱਛਿਆ, ਮੈਂ ਕਿਹਾ ਕੋਈ ਐਫਆਈਆਰ ਹੋਈ ਆ? ਕਹਿੰਦੇ, "Don't worry madam, don't worry madam." Then ਮੈਨੂੰ ਇਨਫੋਰਮੇਸ਼ਨ ਮੇਰੇ ਵਕੀਲ ਸਾਹਿਬ ਤੋਂ ਮਿਲ ਗਈ ਵੀ ਭਾਈ ਐਫਆਈਆਰ ਹੋ ਗਈ ਆ। ਫਿਰ ਉਦੋਂ ਬਾਅਦ 'ਚ ਕਹਿੰਦੇ ਜੀ ਹਾਂਜੀ ਹੋਈ ਤਾਂ ਸਾਡੇ ਦਿਸ਼ਾ ਨਿਰਦੇਸ਼ ਤੇ ਆ। ਸੋ ਇਹ ਜਿਹੜੀ ਪਰਚਾ ਹੈਗਾ ਆ, ਇਹ ਹਰਪ੍ਰੀਤ ਸਿੰਘ ਲਾਲ ਕਾਕੀ, ਇਹ ਜਿਹੜੇ ਰੇਤੇ ਦੇ ਵਪਾਰੀ ਨੇ, ਇਹਨਾਂ ਦੇ ਪ੍ਰੈਸ਼ਰ ਦੇ ਵਿੱਚ, ਤੇ ਇੱਥੇ ਮੁੱਖ ਮੰਤਰੀ ਸਾਹਿਬ ਵੀ ਆਏ ਹੋਏ ਸੀ, ਸਾਨੂੰ ਉਹਨਾਂ ਤੇ ਵੀ ਡਾਊਟ ਆ ਵੀ ਕਿਉਂਕਿ ਆਬਵੀਅਸ ਆ ਮਿਲੀ ਭੁਗਤ ਹੁੰਦੀ ਹੋਈ ਆ, ਵੀ ਇਹ ਸਾਰਿਆਂ ਨੇ ਮਿਲ ਕੇ ਹੀ ਸਾਨੂੰ ਦਬਾਉਣ ਦੀ ਖਾਤਰ ਸਾਡੇ ਤੇ ਪਰਚਾ ਦਰਜ ਕੀਤਾ ਆ। ਤੇ ਜਿਹਦੇ ਵਿੱਚ 23, 24 ਤੇ ਦੂਜੇ ਆ। ਹੁਣ ਜਿਹੜੀ 23, 24 ਦੇ ਵਿੱਚੋਂ ਜਿਹੜੀ 24 ਆ, ਉਹ 118(1) ਬੀਐਨਐਸ ਆ, ਜਿਹੜਾ ਹੁਣ ਨਾਨ ਬੇਲੇਬਲ ਆ। ਹਰਿਆਣੇ ਦੇ ਵਿੱਚ ਬੇਲੇਬਲ ਆ, ਇੱਥੇ ਨਾਨ ਬੇਲੇਬਲ ਆ। ਤੇ ਇਸ ਕਰਕੇ ਅਸੀਂ ਆਪਣੀ ਵੀ ਸਾਨੂੰ ਨੋਟਿਸ ਦੇ ਨਹੀਂ ਰਹੇ, ਇਨਵੈਸਟੀਗੇਸ਼ਨ 2 ਦਿਨ ਹੋ ਗਏ ਸਾਨੂੰ ਕਹਿੰਦੇ ਨੂੰ ਜੁਆਇਨ ਨਹੀਂ ਕਰਾ ਰਹੇ, ਤਾਂ ਅਸੀਂ ਆਪਣੀ ਗ੍ਰਿਫਤਾਰੀ ਦੇਣ ਆਏ ਆ ਵੀ ਜਾਂ ਤਾਂ ਸਾਨੂੰ ਇਨਵੈਸਟੀਗੇਸ਼ਨ ਜੁਆਇਨ ਕਰਾ ਲਓ ਜਾਂ ਫਿਰ ਠੀਕ ਆ ਸਾਨੂੰ ਅਰੈਸਟ ਕਰ ਲਓ। ਤੇ ਨਾਲ ਹੀ ਅਸੀਂ ਇਹ ਗੱਲ ਵੀ ਕਹਿਣਾ ਚਾਹੁੰਦੇ ਹਾਂ ਕਿ ਜੇ ਜੇਲ੍ਹ ਦੇ ਵਿੱਚ ਜਦੋਂ ਅਸੀਂ ਅਰੈਸਟ ਹੋ ਕੇ ਚਲੇ ਜਾਂਦੇ ਹਾਂ, ਉਦੋਂ ਬਾਅਦ 'ਚ ਅਸੀਂ ਆਪਣੀ ਐਂਟੀਸਪੇਟਰੀ ਬੇਲ ਨਹੀਂ ਲਾਉਣੀ, ਅਸੀਂ ਰੈਗੂਲਰ ਲਾਵਾਂਗੇ, ਠੀਕ ਹੈ। ਤੇ ਜੇ ਜੇਲ੍ਹ ਦੇ ਵਿੱਚ ਸਾਡੇ ਨਾਲ ਕੋਈ ਅਣਹੋਣੀ ਹੁੰਦੀ ਹੈ, ਉਹਦੇ ਲਈ ਸਿੱਧੇ ਤੌਰ ਦੇ ਉੱਤੇ ਮੁੱਖ ਮੰਤਰੀ ਹਰਪ੍ਰੀਤ ਲਾਲ, ਇਹ ਸਾਰੇ ਜ਼ਿੰਮੇਵਾਰ ਹੋਣਗੇ, ਕਿਉਂਕਿ ਸਾਡੀ ਜਾਨ ਨੂੰ ਵੀ ਖਤਰਾ ਹੈ, ਕਿਉਂਕਿ ਪਠਾਨਕੋਟ ਦੇ ਵਿੱਚ ਮਯੰਕ ਜੀ ਦੀ ਡੈਥ ਹੋ ਚੁੱਕੀ ਹੈ ਗੋਲੀ ਮਾਰ ਕੇ। ਜਿੱਥੇ ਜਿੱਥੇ ਕੱਲ੍ਹ ਹੁਸ਼ਿਆਰਪੁਰ ਦੇ ਵਿੱਚ ਵੀ, ਜਿੱਥੇ ਜਿੱਥੇ ਰੇਤ ਮਾਫੀਆ ਦੇ ਖਿਲਾਫ ਲੜਾਈ ਚੱਲ ਰਹੀ ਆ, ਉੱਥੇ ਉੱਥੇ ਇਹੋ ਜਿਹੀਆਂ ਮੰਦਭਾਗੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ। ਚਾਚਾ ਜੀ ਦੇ ਉੱਤੇ ਪਿਛਲੇ 2 ਮਹੀਨਿਆਂ ਦੇ ਵਿੱਚ ਤੀਜਾ ਪਰਚਾ ਹੋ ਗਿਆ। ਇਹ ਬਿਲਕੁਲ ਬੇਬੁਨਿਆਦ ਪਰਚੇ ਸਾਡੇ ਲੋਕਾਂ ਦੇ ਉੱਤੇ ਇਹਨਾਂ ਵੱਲੋਂ ਦਰਜ ਕੀਤੇ ਜਾ ਰਹੇ ਆ ਸਾਨੂੰ ਦੱਬਣ ਲਈ। ਬਾਕੀ ਸਾਰੀ ਜਾਣਕਾਰੀ ਚਾਚਾ ਜੀ ਤੇ
ਪਿੰਡ ਦੇ ਕਿੰਨੇ ਕੁ ਬੰਦੇ ਆਏ ਨੇ? ਪਿੰਡ ਦੇ ਕਿੰਨੇ ਕੁ ਬੰਦੇ ਆਏ?
ਪਿੰਡ ਦੇ ਅਸੀਂ ਸਿਰਫ ਮੇਨ ਮੇਨ ਬੰਦੇ ਹੀ ਆਏ ਆ ਵੀ ਅਸੀਂ ਅਰੈਸਟ ਦੇਣੀ ਆ। ਅਸੀਂ ਕੋਈ ਬਾਹਲਾ ਇਕੱਠ ਨਹੀਂ ਕੀਤਾ ਹੈਗਾ ਕਿਉਂਕਿ ਮਤਲਬ ਮੈਨੂੰ ਨਹੀਂ ਲੱਗਦਾ ਵੀ ਇੱਥੇ ਬਾਹਲੇ ਇਕੱਠ ਦੀ ਲੋੜ ਆ ਕਿਉਂਕਿ ਅਸੀਂ ਬਿਲਕੁਲ।
ਕਾਨੂੰਨੀ ਲੜਾਈ ਵੀ? ਕਾਨੂੰਨੀ ਲੜਾਈ ਵੀ ਨਾਲ?
ਕਾਨੂੰਨੀ ਲੜਾਈ ਹੋਈ ਆ, ਤਾਂ ਹੀ ਤਾਂ ਅਸੀਂ ਅਰੈਸਟ, ਅਸੀਂ ਭੱਜੇ ਨਹੀਂ ਨਾ, ਅਸੀਂ ਸਾਹਮਣਾ ਕਰ ਰਹੇ ਹਾਂ ਵੀ ਤੁਸੀਂ ਸਾਡੇ ਤੇ ਪਰਚਾ ਕੀਤਾ, ਲਓ ਜੀ ਇਨਵੈਸਟੀਗੇਸ਼ਨ ਜੁਆਇਨ ਕਰਾ ਲਓ ਜਾਂ ਅਰੈਸਟ ਕਰ ਲਓ। ਇਹ ਤਾਂ ਉਹਨਾਂ ਦੇਖੋ ਜਿਹੜਾ ਕਾਨੂੰਨ ਆ ਹੁਣ ਕਹਿੰਦਾ ਕਿ ਜੇ 7 ਸਾਲ ਤੱਕ ਦੀ ਸਜ਼ਾ ਵਾਲਾ ਕੋਈ ਵੀ ਆਫੈਂਸ ਆ, ਉਹਦੇ ਵਿੱਚ ਇਹਨਾਂ ਨੂੰ ਪਹਿਲਾਂ ਨੋਟਿਸ ਦੇਣਾ ਪਊਗਾ, ਇਨਵੈਸਟੀਗੇਸ਼ਨ ਜੁਆਇਨ ਕਰਨੀ ਪਊਗੀ। ਜੇ ਅਸੀਂ ਇਨਵੈਸਟੀਗੇਸ਼ਨ 'ਚ ਕੋਆਪਰੇਟ ਨਹੀਂ ਕਰਦੇ, then ਸਾਡੇ ਵਾਰੰਟ ਲੈ ਕੇ ਅਰੈਸਟ ਕੀਤਾ ਜਾਊਗਾ। ਸੋ ਕਾਨੂੰਨ ਦੀ ਪਾਲਣਾ ਨਹੀਂ ਹੋ ਰਹੀ ਹੈਗੀ, ਇਸੇ ਕਰਕੇ ਅਸੀਂ ਕਾਨੂੰਨ ਦੀ ਪਾਲਣਾ ਕਰਨ ਲਈ ਇੱਥੇ ਆਏ ਹਾਂ।
ਲਾ ਲਿਆ ਗਿਆ ਸੀਗਾ ਕਮਲ
ਸਰ, ਜਿਹੜੀ ਸਾਡੀ ਲੜਾਈ ਸੀ ਨਾ, ਜਿਹੜੇ ਸਾਡੇ ਪਿੰਡਾਂ ਦੇ ਵਿੱਚ ਓਵਰਲੋਡ ਟਿੱਪਰ ਟਰਾਲੀਆਂ ਲੰਘਦੀਆਂ ਨੇ, ਇਹ ਸਰਕਾਰ ਕਹਿੰਦੀ ਆ ਸਾਨੂੰ ਰੈਵਨਿਊ ਆ ਰਿਹਾ ਆ, ਟਿੱਪਰਾਂ ਦੇ ਮਾਲਕ ਵੀ ਕਹਿੰਦੇ ਅਸੀਂ ਟੈਕਸ ਦੇ ਰਹੇ ਆ। ਅਸੀਂ ਸਰਕਾਰ ਨੂੰ ਪੁੱਛਣਾ ਚਾਹੁੰਦਾ, ਜਿੰਨਾ ਇਹ ਰੈਵਨਿਊ ਇਹਨਾਂ ਨੂੰ ਜਨਰੇਟ ਹੋ ਰਿਹਾ, ਉਹਦੇ ਵਿੱਚੋਂ 5% ਵੀ ਸਾਡੇ ਏਰੀਏ ਤੇ ਲੱਗਿਆ ਦਿਖਾ ਦਿਓ। ਜਿੱਥੋਂ ਇਹ ਰੇਤਾ ਢੋ ਰਹੇ ਆ, ਇਹ ਸਾਡੇ ਪਾਣੀ ਦਾ ਲੈਵਲ, ਦਰਿਆ ਦਾ ਸਾਰਾ ਬੰਨ, ਸਾਰੇ ਦਰਿਆ ਦਾ ਸੱਤਿਆਨਾਸ਼ ਮਾਰਿਆ ਪਿਆ ਔਰ ਇੱਕ ਪੈਸਾ ਵੀ ਸਾਡੇ ਏਰੀਏ ਤੇ ਨਹੀਂ ਖਰਚ ਹੋ ਰਿਹਾ। ਸਾਡੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ ਨੇ, ਪਿੰਡਾਂ ਦੇ ਵਿੱਚ ਬੁਰਾ ਹਾਲ ਆ ਸਾਡਾ। ਸਾਡੀਆਂ ਜਿਹੜੀਆਂ ਜਿਹੜੀਆਂ ਸੜਕਾਂ ਨੇ ਉਹ ਲੋਕਲ ਆਵਾਜਾਈ ਵਾਸਤੇ ਆ। PWD ਨੇ ਸਾਨੂੰ ਲਿਖ ਕੇ ਦਿੱਤਾ ਕਾਨੂੰਨੀ ਤੌਰ ਤੇ ਵੀ ਇੱਥੇ ਰੇਤੇ ਦੇ ਓਵਰਲੋਡ ਟਿੱਪਰ ਟਰਾਲੀਆਂ ਨਹੀਂ ਚੱਲ ਸਕਦੇ, ਪਰ ਇਹ ਧੱਕੇ ਨਾਲ ਜਿਹੜਾ ਰੇਤ ਮਾਫੀਆ ਕੱਢਣਾ ਚਾਹੁੰਦਾ। ਇੱਥੋਂ ਸਾਡੀ ਲੜਾਈ ਵਧੀ ਆ।
ਨਹੀਂ, ਤੁਸੀਂ ਫਿਰ ਇਹ ਗੱਲ ਉਹਨਾਂ ਨੂੰ ਨਹੀਂ ਦੱਸੀ ਹੈਗੀ ਵੀ?
ਸਾਰਿਆਂ ਨੂੰ ਦੱਸਿਆ, ਪ੍ਰੂਫ ਵੀ ਲਿਆ ਕੇ ਦਿੱਤੇ ਆ, ਡਾਕੂਮੈਂਟ ਸਾਰੇ ਅਸੀਂ ਨੈੱਟ ਤੋਂ ਕੱਢ ਕੇ, ਜਿਹੜੀ ਖੱਡ ਦੇ ਜਿਹੜੇ ਅਪਰੂਵਲ ਕਹਿੰਦੇ ਆ ਇਹ, ਉਹ ਵੀ ਸਾਰੇ ਦੱਸੇ ਆ ਇਹਨਾਂ ਨੂੰ।
ਗ੍ਰਿਫਤਾਰੀ ਦਿਓਗੇ?
ਇਹਨਾਂ ਦਾ ਰੋਡ ਮੈਪ ਹੀ ਹੈ ਨਹੀਂ ਇੱਧਰ ਨਵੇਂ ਸ਼ਹਿਰ ਨੂੰ ਆ। ਹਾਂਜੀ, ਅਸੀਂ ਗ੍ਰਿਫਤਾਰੀ ਦੇਣ ਨੂੰ ਤਿਆਰ ਆ ਕਿਉਂਕਿ ਸਾਡੇ ਨਾਲ ਝੂਠੇ ਪਰਚੇ ਔਰ ਬੇਬੁਨਿਆਦ ਗੱਲਾਂ ਨੂੰ ਲੈ ਕੇ ਸਾਨੂੰ ਦਬਾਇਆ ਜਾ ਰਿਹਾ ਆ।
ਦੇਖੋ, ਮੈਂ ਥੋੜਾ ਜਿਹਾ ਇਹਦੀ, ਤੁਹਾਨੂੰ ਪਤਾ ਇਹਦੇ ਬੈਕਗ੍ਰਾਉਂਡ ਵੀ ਜ਼ਰੂਰੀ ਹੈ। ਇਹ ਇੱਕ ਮਾਈਨਿੰਗ ਖੱਡ ਸੀਗੀ ਜਿਹੜੀ ਇੱਕ ਨੰਬਰ ਦੇ ਇਵਜ ਦੇ ਵਿੱਚ 2 ਨੰਬਰ ਦਾ ਧੰਦਾ ਉੱਥੇ ਚੱਲ ਰਿਹਾ ਸੀ। ਇਹ ਕੋਈ ਪਿੰਡ ਵਾਲੇ ਇੱਕ ਨੰਬਰ ਮਾਈਨਿੰਗ ਦੇ ਉਲਟ ਨਹੀਂ ਆ, ਪਰ ਇਹਨਾਂ ਨੇ ਜਿਹੜਾ ਮੈਪ ਰੂਟ ਆ ਬਹੁਤ ਵਿਸਤਾਰ ਦੇ ਵਿੱਚ ਇਹ ਪਹਿਲਾਂ ਵੀ ਦੱਸ ਚੁੱਕੇ ਆ, ਤੁਸੀਂ ਸਾਰੇ ਪਾਣੀ ਪਾਸ ਜਾਣੂ ਹੋ। ਪਰ ਪਹਿਲਾਂ ਇਹਨਾਂ ਤੇ ਹਮਲਾ ਕੀਤਾ ਗਿਆ, ਅਸੀਂ ਪ੍ਰੈਸ਼ਰ ਪਾਇਆ ਇਹਨਾਂ ਨੂੰ, ਸੁਖਵਿੰਦਰ ਸਿੰਘ ਨੂੰ ਔਰ ਜਿਹਦੀ ਮਦਰ ਸਰਪੰਚ ਆ ਜਸਪ੍ਰੀਤ, ਇਹਨੂੰ ਥਾਣੇ ਲੈ ਕੇ ਗਏ, ਉਹ ਛੱਡ ਦਿੱਤਾ ਗਿਆ। ਔਰ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਦੁਬਾਰਾ ਉਸ ਚੀਜ਼ ਨੂੰ ਰੋਕਿਆ, ਇਹਨਾਂ ਤੇ ਹਮਲਾ ਕੀਤਾ ਗਿਆ ਔਰ ਇਹਨਾਂ ਨੂੰ ਫੱਟੜ ਕੀਤਾ ਗਿਆ। ਸਾਡੀ ਵਕੀਲ ਭੈਣ ਆ, ਇਹਦੀ ਬਾਂਹ ਤੋੜੀ ਗਈ ਔਰ ਬਹੁਤ ਜ਼ਿਆਦਾ।
ਤੁਹਾਡਾ ਵੀ ਨਾਮ ਵਿੱਚ ਹੈ?
ਨਹੀਂ, ਮੇਰਾ ਨਾਮ ਨਹੀਂ ਹੈ। ਮੈਂ ਆਪ, ਮੇਰੇ ਇਲਾਕੇ ਦੇ ਲੋਕ ਨੇ, ਮੇਰੇ ਪਿੰਡਾਂ ਦੇ ਨੇ, ਮੇਰਾ ਭਾਈਚਾਰਾ, ਮੈਂ ਇਹਨਾਂ ਦੀ ਪਿੱਠ ਤੇ ਖੜਾ। ਸੋ ਇਹਨਾਂ ਤੇ ਅਟੈਕ ਕੀਤਾ ਗਿਆ, ਜਦੋਂ ਪ੍ਰੈਸ਼ਰ ਪਾਇਆ ਗਿਆ ਉਲਟਾ, ਜਦੋਂ ਇਹਨਾਂ ਨੇ ਫੜਾ ਤਾ, ਉਹਨਾਂ ਨੇ ਬੌਖਲਾਹਟ ਦੇ ਵਿੱਚ ਇਹਨਾਂ ਤੇ ਇੱਕ ਕ੍ਰਾਸ FIR ਦਰਜ ਕੀਤੀ ਹੈ।
ਲੱਗਦਾ ਨਹੀਂ ਕਿ ਜਦੋਂ ਮਤਲਬ ਜਿੱਦਾਂ ਹੁਣ ਤੁਸੀਂ ਆ ਗਏ ਵਿੱਚ ਪੋਲੀਟੀਕਲ ਜਿਹੜਾ ਮੈਟਰ ਬਣ ਜੂਗਾ ਇੱਕ?
ਨਹੀਂ, ਪੋਲੀਟੀਕਲ ਮੈਟਰ ਨਹੀਂ। ਦੇਖੋ, ਹਰੇਕ ਚੀਜ਼ ਪੋਲੀਟੀਕਲ ਨਹੀਂ ਹੁੰਦੀ। ਜੇ ਆਪਾਂ ਇਦਾਂ ਹਰੇਕ ਚੀਜ਼ ਪੋਲੀਟੀਕਲ ਕਹਿ ਕਹਿ ਕੇ ਫਿਰ ਇਹਨਾਂ ਲੋਕਾਂ ਲਈ ਜਿਹੜੇ ਲੜਦੇ ਆ ਕੌਣ ਖੜੂਗਾ? ਮੇਰੇ ਲਈ ਮੇਰੇ ਪਿੰਡਾਂ ਦੇ ਲੋਕ, ਮੇਰੇ ਲੋਕ ਪਹਿਲਾਂ ਨੇ, ਪਾਰਟੀ ਜਾਂ ਪੋਲੀਟਿਕਸ ਮਤਲਬ ਇਹ ਬਾਅਦ ਚ ਆ। ਸੋ ਮੈਂ ਤਾਂ ਇਹਨਾਂ ਨੂੰ ਐਜ਼ ਇਹਨਾਂ ਪਿੰਡਾਂ ਦਾ ਇੱਕ ਵਸਨੀਕ ਹੋਣ ਦੇ ਨਾਤੇ, ਅਸੀਂ ਤਿੰਨ ਤਿੰਨ ਚਾਰ ਚਾਰ ਪੀੜ੍ਹੀਆਂ ਦੀ ਸਾਡੀ ਸਾਂਝ ਆ ਆਪਸ, ਮੇਰੇ ਗੁਆਂਢੀ ਪਿੰਡ ਆ ਗੌਂਸਗੜ੍ਹ। ਸੋ ਅਸੀਂ ਤਾਂ ਐਜ਼ ਅ ਰਿਪਰੈਜ਼ੈਂਟੇਟਿਵ ਆਪਦੇ ਪਿੰਡਾਂ ਦੇ ਇੱਥੇ ਇਹਨਾਂ ਦੀ ਸਪੋਰਟ ਕਰਨ ਆਏ ਆ ਤਾਂ ਕਿ ਦੇਖੋ, ਜੇ ਲੀਗਲ ਖੱਡ ਹੈ ਤਾਂ ਮੈਂ ਬਿਲਕੁਲ, ਪਰ ਕਾਂਗਰਸ ਇਹ ਨਹੀਂ ਸੀ ਕਰਕੇ ਗਈ ਕਿ ਤੁਸੀਂ ਪੋਕਲੇਨ ਮਸ਼ੀਨਾਂ ਲਾ ਕੇ ਉੱਥੇ 50-50 ਫੁੱਟ ਟੋਏ ਪੱਟ ਦਿਓ। ਔਰ ਕਾਂਗਰਸ ਇਹ ਨਹੀਂ ਸੀ ਕਹਿ ਕੇ ਗਈ ਵੀ ਉੱਥੇ ਜਿਹੜੀ ਵੱਡੀ ਲਾਈਨ ਲੰਘਦੀ ਆ, ਟਰਾਂਸਮਿਸ਼ਨ ਲਾਈਨ ਆ, ਉਹ ਨੰਗੀ ਕੀਤੀ ਪਈ ਆ ਇਹਨਾਂ ਨੇ ਪੱਟ-ਪੱਟ ਕੇ।
ਥਾਣੇ ਤੋਂ ਫੋਨ ਆ ਗਿਆ ਸ਼ਾਮ ਨੂੰ।
ਕਾਂਗਰਸ ਪਾਰਟੀ ਇਹ ਨਹੀਂ ਕਹਿੰਦੀ ਕਿ ਪਿੰਡਾਂ ਵਾਲਿਆਂ ਨੂੰ ਕੁੱਟੋ ਜੇ ਪਿੰਡ ਵਾਲੇ ਨਹੀਂ ਸਹਿਮਤ। ਮਾਈਨਿੰਗ ਸਾਈਟ ਦੇਖੋ ਤੁਸੀਂ ਜਾ ਕੇ, ਰੂਟ ਮੈਪ ਦੇਖੋ, ਬਿਲਕੁਲ ਹੀ ਉਹਦੇ ਉਲਟਾ। ਜੋ ਈਸੀ ਮਿਲੀ ਗਈ ਆ, ਉਹ ਪਤਾ ਨਹੀਂ ਕਿਹੜੇ ਹਾਲਾਤਾਂ ਦੇ ਵਿੱਚ, ਕਿਉਂਕਿ ਹਰੇਕ ਸਾਲ ਰੀਨਿਊ ਹੁੰਦੀ ਹੈ ਈਸੀ, ਉਹ ਕਿਹੜੇ ਦਿੱਤੀ ਗਈ ਆ। ਸੋ ਇਹ ਜਿਹੜੇ ਮੁੰਡੀਆਂ ਸਾਹਿਬ ਦਾ ਕਹਿਣਾ, ਮੈਂ ਉਸ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਉਹ ਭਲੀ ਭਾਂਤ ਜਾਣਦੇ ਨੇ ਵੀ ਕੀ ਸਹੀ ਆ, ਕੀ ਗਲਤ ਆ।
ਠੀਕ ਹੈ।